ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਨਵੇਂ ਬਲੌਗ ਦੇ ਵਿੱਚ, ਅੱਜ ਦਾ ਬਲੌਗ ਮੇਰਾ ਗੁਰਦੁਆਰਾ ਲਲਕਾਰ ਸਾਹਿਬ, ਪਿੰਡ ਗੋਹਲਵਾੜ, ਜਿੱਥੇ ਬਾਬਾ ਦੀਪ ਸਿੰਘ ਜੀ ਨੇ 1757 ਈਸਵੀ ਦੇ ਵਿੱਚ ਲਲਕਾਰ ਮਾਰੀ ਸੀ ਤੇ ਯੁੱਧ ਸ਼ੁਰੂ ਹੋਇਆ ਸੀ, ਉਹਦੇ ਨਾਲ ਸੰਬੰਧਿਤ ਆ। ਤੇ ਚਲੋ ਦੋਸਤੋ, ਚੱਲੀਏ ਹੁਣ ਗੁਰਦੁਆਰੇ ਤੇ ਦਰਸ਼ਨ ਕਰੀਏ। ਹਾਂਜੀ ਦੋਸਤੋ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਲਲਕਾਰ ਸਾਹਿਬ, ਪਿੰਡ ਗੋਹਲਵਾੜ। ਇਹ ਉਹ ਇਤਿਹਾਸਕ ਸਥਾਨ ਆ ਜਿੱਥੇ ਇੱਕ ਸਿੱਖ ਇਤਿਹਾਸ ਦੀ ਮਹਾਨ ਲਲਕਾਰ ਗੂੰਜੀ ਸੀ। ਤੇ ਚਲੋ ਹੁਣ ਦਰਸ਼ਕੋ, ਆਪਾਂ ਅੰਦਰ ਜਾ ਕੇ ਤੇ ਦਰਸ਼ਨ ਕਰੀਏ।
ਦੋਸਤੋ, ਵੇਖ ਸਕਦੇ ਜੀ, ਆਪਾਂ ਅੰਦਰ ਐਂਟਰ ਹੋ ਗਏ ਹਾਂ ਤੇ ਮਾਰਬਲ ਪਿਆ ਹੋਇਆ ਥੱਲੇ। ਤੇ ਗਮਲੇ ਰੱਖੇ ਹੋਏ ਆ ਸਾਈਡ ਤੇ ਦੋਵੇਂ ਪਾਸੇ। ਉੱਤੇ ਵਧੀਆ ਛੱਤ ਵੀ ਪਈ ਹੋਈ ਆ ਦਰਸ਼ਨੀ ਡਿਉਢੀ ਦੇ ਵਿੱਚ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਵਾ ਜੀ ਇਹ। ਤੇ ਇੱਧਰ ਝੂਲਦਾ ਪਿਆ ਜੀ ਨਿਸ਼ਾਨ ਸਾਹਿਬ, ਬਹੁਤ ਉੱਚਾ। ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ। ਤੇ ਚਲੋ ਹੁਣ ਅੰਦਰ ਮੱਥਾ ਟੇਕੀਏ ਤੇ ਨਾਲੇ ਫਿਰ ਤੁਹਾਨੂੰ ਥੋੜ੍ਹਾ ਜਿਹਾ ਗੁਰੂ ਸਾਹਿਬ ਜੀ ਦਾ ਇਤਿਹਾਸ ਦੱਸਾਂਗੇ ਜੀ। ਆ ਜਾਓ ਫਿਰ।
ਹਾਂਜੀ ਦੋਸਤੋ, ਤੇ ਤੁਸੀਂ ਵੇਖ ਸਕਦੇ ਜੇ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ, ਉੱਤੋਂ ਛੱਤ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ ਜੀ। ਡਿਜ਼ਾਈਨਿੰਗ ਬਹੁਤ ਵਧੀਆ ਹੋਈ ਹੋਈ ਹੈ ਅੰਦਰ। ਤੇ ਹੁਣ ਸਾਹਮਣੇ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ ਜੀ ਤੇ ਝੂਮਰ ਵੀ ਬਹੁਤ ਸ਼ਾਨਦਾਰ ਲੱਗਿਆ ਹੋਇਆ ਵਾ। ਤੇ ਹੁਣ ਮੈਂ ਇੱਥੋਂ ਦਾ ਇਤਿਹਾਸ ਦੱਸਦਾ ਜੀ ਥੋੜ੍ਹਾ ਜਿਹਾ। ਇੱਥੋਂ ਦਾ ਇਤਿਹਾਸ ਇਹ ਆ ਜੀ ਕਿ ਇੱਥੇ ਬਾਬਾ ਦੀਪ ਸਿੰਘ ਜੀ ਨੇ ਲਲਕਾਰ ਮਾਰੀ ਸੀ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਵਿਰੋਧ ਵਿੱਚ।
ਜਦੋਂ ਬਾਬਾ ਜੀ ਦਮਦਮਾ ਸਾਹਿਬ ਤੋਂ ਚੱਲ ਕੇ ਤੇ ਲਕੀਰ ਸਾਹਿਬ ਹੁੰਦੇ ਹੋਏ ਇੱਥੇ ਪਹੁੰਚੇ, ਇੱਥੇ ਸਾਹਮਣੇ ਖੜ੍ਹੀ ਫੌਜ ਨੂੰ, ਅਬਦਾਲੀ ਦੀ ਨੂੰ ਲਲਕਾਰ ਮਾਰੀ ਸੀ। ਆਪਣੀ 30,000 ਫੌਜ ਲੈ ਕੇ ਜਿਹੜੇ ਉਹ ਲੈ ਕੇ ਆਏ ਸੀ ਦਮਦਮਾ ਸਾਹਿਬ ਜੀ ਤੋਂ। ਤੁਸੀਂ ਵੇਖ ਸਕਦੇ ਜੇ ਅੰਦਰ ਬਹੁਤ ਹੀ ਸ਼ਾਨਦਾਰ ਫੋਟੋ ਲੱਗੀ ਹੋਈ ਆ ਬਾਬਾ ਜੀ ਦੀ। ਇਸ ਜਗ੍ਹਾ 'ਤੇ ਹੀ ਬਾਬਾ ਜੀ ਨੇ ਲਲਕਾਰ ਮਾਰੀ ਸੀ ਆਹਮਣੋ ਸਾਹਮਣੇ ਲੜਾਈ ਦੇ ਵਿੱਚ ਮੁਗਲਾਂ ਦੇ ਨਾਲ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਅਤੇ ਇੱਥੇ ਜਿਹੜਾ ਵੀ ਸੱਚੇ ਮਨ ਦੇ ਨਾਲ ਆਉਂਦਾ ਵਾ, ਸੇਵਾ ਕਰਦਾ, ਉਹਦੀ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਜੀ।
ਹਾਂਜੀ ਦੋਸਤੋ, ਤੇ ਇਹ ਸੀ ਇੱਥੋਂ ਦਾ ਇਤਿਹਾਸ ਗੁਰਦੁਆਰਾ ਲਲਕਾਰ ਸਾਹਿਬ ਜੀ ਦਾ। ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਕਿ ਕੰਸਟਰਕਸ਼ਨ ਦਾ ਕੰਮ ਹੋਣ ਡਿਆ ਵਾ ਇਸ ਗੁਰਦੁਆਰੇ ਦਾ। ਤੇ ਚਲੋ ਮੈਂ ਤੁਹਾਨੂੰ ਵਿਖਾਉਣਾ ਆ। ਆਹ ਵੇਖੋ, ਕੰਸਟਰਕਸ਼ਨ ਦਾ ਕੰਮ ਹੋਣ ਡਿਆ ਇੱਥੇ। ਭਰਤੀ ਭੁਰਤੀ ਪਾਈ ਹੋਈ ਆ। ਤੇ ਆਹ ਵੇਖੋ ਇੱਧਰ ਦੀ ਬਿਲਡਿੰਗ।
ਦੋਸਤੋ, ਤੇ ਇੱਥੇ ਜਿਹੜੀ ਵੀ ਸੰਗਤ ਆਉਂਦੀ ਆ, ਉਹਦਾ ਬੜਾ ਮਾਣ ਤੇ ਸਤਿਕਾਰ ਕੀਤਾ ਜਾਂਦਾ ਆ ਗੁਰਦੁਆਰੇ ਵੱਲੋਂ। ਤੇ ਹੋਰ ਦੋਸਤੋ, ਹੁਣ ਮੈਂ ਤੁਹਾਨੂੰ ਇੱਥੋਂ ਦੇ ਲੰਗਰ ਹਾਲ ਦੀ ਬਿਲਡਿੰਗ ਦੇ ਦਰਸ਼ਨ ਕਰਵਾਉਣਾ ਵਾਂ। ਦੋਸਤੋ, ਇਹ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਘਰ ਆ। ਇੱਥੇ ਕੋਈ ਅਮੀਰ ਹੋਵੇ ਜਾਂ ਚਾਹੇ ਕੋਈ ਗਰੀਬ ਹੋਵੇ, ਇੱਕ ਹੀ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦਾ ਆ। ਦਿਨ ਦੇ ਟਾਈਮ ਇੱਥੇ ਤੁਹਾਨੂੰ ਜਦੋਂ ਵੀ ਆਊਗੇ ਲੰਗਰ ਛਕਣ ਨੂੰ ਛਕ ਸਕਦੇ ਜੇ। ਵਧੀਆ ਇਮਾਰਤ ਬਣੀ ਹੋਈ ਆ ਤੇ ਮੇਰੇ ਇਸ ਪਾਸੇ ਲੰਗਰ ਤਿਆਰ ਹੁੰਦਾ ਆ। ਦੋਸਤੋ, ਅੱਜ ਮੈਂ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਲਲਕਾਰ ਸਾਹਿਬ, ਪਿੰਡ ਗੋਹਲਵਾੜ। ਤੇ ਇਹ ਗੁਰਦੁਆਰਾ ਸਾਹਿਬ ਤਰਨਤਾਰਨ ਤੋਂ ਅੰਮ੍ਰਿਤਸਰ ਰੋਡ ਤੇ ਪੈਂਦਾ ਆ ਜੀ। ਜਦੋਂ ਵੀ ਤੁਸੀਂ ਤਰਨਤਾਰਨ ਦਰਬਾਰ ਸਾਹਿਬ ਜੀ ਦੇ ਜਾਂ ਫਿਰ ਅੰਮ੍ਰਿਤਸਰ ਗੋਲਡਨ ਟੈਂਪਲ ਦੇ ਦਰਸ਼ਨਾਂ ਨੂੰ ਆਓ ਤੇ ਇਸ ਗੁਰਦੁਆਰੇ ਵੀ ਜ਼ਰੂਰ ਦਰਸ਼ਨ ਕਰੋ। ਬਾਕੀ ਮੈਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦਾ ਵਾਂ ਕਿ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਚੈਨਲ, ਤੇ ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ ਤੇ ਮੇਰੀ ਵੀਡੀਓ ਪੂਰੀ ਵੇਖਿਆ ਕਰੋ ਦੋਸਤੋ। ਵੀਡੀਓ ਦੇ ਵਿੱਚ ਜੋ ਵੀ ਤੁਹਾਨੂੰ ਕੁਛ ਗਲਤ ਲੱਗਦਾ ਵਾ ਤੇ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਜੇ ਤੁਸੀਂ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।